ਗਰਮੀ ਤੋਂ ਬਚਣ ਦੇ ਲਈ ਇਨਸਾਨ ਵੱਖਰੋ ਵੱਖਰੇ ਤਰੀਕੇ ਅਪਣਾ ਰਿਹਾ। ਕੋਈ ਸਿਰ ਦੇ ਉੱਤੇ ਰੁਮਾਲਾ ਗਿੱਲੀਆਂ ਕਰਕੇ ਬਾਜ਼ਾਰਾਂ ਦੇ ਵਿੱਚ ਆ ਰਿਹਾ, ਕੋਈ ਗਿੱਲਾ ਕੱਪੜਾ ਕਰਕੇ ਬਾਜ਼ਾਰਾਂ ਦੇ ਵਿੱਚ ਇਸ ਗਰਮੀ ਤੋਂ ਬਚਣ ਦੇ ਲਈ ਆ ਰਿਹਾ।
ਬਸ ਇਹੀ ਚੀਜ਼ ਆ ਵੀ ਇਹ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਆਪਾਂ ਨੂੰ ਤੇ ਜਾ ਕੇ ਆਪਣਾ ਵਾਤਾਵਰਨ ਜਿਹੜਾ ਸਹੀ ਹੋ ਚੁੱਕੇ।
ਹੁਣ ਆਪਾਂ ਅੱਗ ਲਾਉਂਦੇ ਹਾਂ ਜਿਵੇਂ ਖੇਤ, ਚੱਲ ਅਸੀਂ ਵੀ ਜੱਟ ਆ, ਪਰ ਮਾੜਾ ਮੋਟਾ ਜੇ ਆਪਾਂ ਲਵੇ ਮਾੜਾ ਜਿਹਾ ਵਾਹ ਦੀਏ, ਲਵੇ ਦਰਖਤ ਨੂੰ ਤਾਂ ਨਾ ਮਚਾਓ। ਲਵੇ ਹੁਣ ਦਰਖਤ ਖੜੇ ਨੇ, ਉਹਨਾਂ ਨੂੰ ਐਂ ਮਚਾਈ ਜਾਂਦੇ ਨੇ, ਉਹ ਗੱਲ ਬਹੁਤ ਗਲਤ ਆ ਬਈ। ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ, ਫੇਰ ਜਾ ਕੇ ਆਪਣੇ ਏਸੀ ਵਧੀ ਜਾਂਦੇ ਨੇ, ਹੁਣ ਦਰਖਤ ਘੱਟ ਰਹੇ ਨੇ, ਗਰਮੀ ਦਾ ਕਾਰਨ ਇਹੀ ਆ।
ਹੁਣ ਆਪਾਂ ਨੇ ਆਪਣੀ ਗਲਤੀ ਦੇ ਨਾਲ ਹੀ ਦੇਖ ਦਰਖਤ ਕੱਟ ਰਹੇ ਹਾਂ। ਹਲੇ ਵੀ ਟਾਈਮ ਹੈ, ਸੰਭਲ ਜੀਏ। ਹਲੇ ਵੀ ਟਾਈਮ ਹੈ ਵੀ ਆਪਾਂ ਦਰਖਤ ਲਗਾ ਲਈਏ ਵੱਧ ਤੋਂ ਵੱਧ। ਅਸੀਂ ਬੱਚਿਆਂ ਨੂੰ ਰੋਜ਼ ਮੋਟੀਵੇਟ ਕਰਦੇ ਹਾਂ। I am a teacher, every ਅਸੀਂ ਮੋਟੀਵੇਟ ਕਰਦੇ ਵੀ ਦੁਬਾਰਾ ਤੋਂ ਟਰੀ ਲਗਾਓ। ਇਹੀ ਆਪਣੇ ਕੋਲ ਹੈ ਸੋਲਿਊਸ਼ਨ, ਹੋਰ ਕੋਈ ਨਹੀਂ।
ਉੱਤਰ ਭਾਰਤ ਸਣੇ Punjab ਦੇ ਵਿੱਚ ਵੀ ਲਗਾਤਾਰ ਗਰਮੀ ਪੈ ਰਹੀ ਆ ਤੇ ਗਰਮੀ ਤੋਂ ਬਚਣ ਦੇ ਲਈ ਇਨਸਾਨ ਵੱਖਰੋ ਵੱਖਰੇ ਤਰੀਕੇ ਅਪਣਾ ਰਿਹਾ। ਕੋਈ ਸਿਰ ਦੇ ਉੱਤੇ ਰੁਮਾਲਾ ਗਿੱਲੀਆਂ ਕਰਕੇ ਬਾਜ਼ਾਰਾਂ ਦੇ ਵਿੱਚ ਆ ਰਿਹਾ, ਕੋਈ ਗਿੱਲਾ ਕੱਪੜਾ ਕਰਕੇ ਬਾਜ਼ਾਰਾਂ ਦੇ ਵਿੱਚ ਇਸ ਗਰਮੀ ਤੋਂ ਬਚਣ ਦੇ ਲਈ ਆ ਰਿਹਾ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਜਿੱਥੇ ਲੋਕ ਪਹੁੰਚ ਰਹੇ ਨੇ, ਉੱਥੇ ਹੀ ਕੋਈ ਗੂੰਦ ਕਤੀਰੇ ਵਾਲੀ ਦੁਕਾਨ ਦੇ ਉੱਤੇ ਖੜਾ ਨਜ਼ਰ ਆਉਂਦਾ, ਕੋਈ ਗੰਨੇ ਦੇ ਰਸ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਪਾਣੀ ਦਾ ਪੌ ਲੱਗਿਆ ਹੋਇਆ, ਜਿੱਥੇ ਤੁਸੀਂ ਇਕੱਠ ਵੇਖ ਸਕਦੇ ਹੋ, ਕਿਉਂਕਿ ਗਰਮੀ ਜ਼ਿਆਦਾ ਹੋਣ ਕਾਰਨ ਹਰ ਇੱਕ ਵਿਅਕਤੀ ਨੂੰ ਆਖਿਆ ਜਾਵੇ ਤਾਂ ਪਾਣੀ ਦੀ ਖਾਸ ਕਰ ਜ਼ਰੂਰਤ ਹੁੰਦੀ ਆ, ਪਾਣੀ ਦੀ ਜ਼ਰੂਰਤ ਹੁੰਦੀ ਆ। ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ, ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਸੰਗਰੂਰ ਦੀਆਂ ਤਸਵੀਰਾਂ ਨੇ ਤੇ ਗਰਮੀ ਪੈ ਰਹੀ ਆ ਬਾਪੂ, ਕਹਿਰ ਦੀ ਗਰਮੀ ਪੈ ਰਹੀ ਆ ਤੇ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਆ। ਕਿਸ ਤਰ੍ਹਾਂ ਵੇਖਦੇ ਹੋ, ਗਰਮੀ ਲਗਾਤਾਰ ਵੱਧਦੀ ਜਾ ਰਿਹਾ ਟੈਂਪਰੇਚਰ?
ਹਾਂਜੀ ਹਾਂ, ਵੱਧਦੀ ਆ।
ਕੀ ਨਾਮ ਹੈ ਜੀ?
ਵਧੀਆ ਜੀ, ਵਧੀਆ।
ਕੀ ਨਾਮ ਹੈ ਸਰ?
ਪਰਮਜੀਤ।
ਲਗਾਤਾਰ ਗਰਮੀ ਵੱਧਦੀ ਜਾ ਰਹੀ ਆ, ਤੁਸੀਂ ਵੀ ਪਾਣੀ ਪੀਣ ਰੁਕੇ ਹੋ। ਕੀ ਅਸਲ ਵਜ੍ਹਾ ਕੀ ਲੱਗਦੀ ਹੈ ਗਰਮੀ?
ਗਰਮੀ ਬਹੁਤ ਜ਼ਿਆਦਾ ਹੈ ਜੀ। ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਬਾਕੀ ਮਾਲਕ ਵੱਲੋਂ ਮੀਂਹ ਪਏ ਤਾਂ ਬਹੁਤ ਵਧੀਆ ਜੀ।
ਡਾਕਟਰਾਂ ਦੇ ਵੱਲੋਂ ਵੀ ਆਖਿਆ ਗਿਆ ਕਿ ਜੇਕਰ ਜ਼ਰੂਰਤ ਨਾ ਹੋਵੇ ਤਾਂ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਟੈਂਪਰੇਚਰ ਹਾਈ ਹੋ ਰਿਹਾ।
ਹਾਂਜੀ, ਇਹ ਤਾਂ ਹੈ ਜੀ। ਰੁੱਖ ਨਹੀਂ ਹੈਗੇ, ਏਸੀ ਚੱਲਦੇ ਨੇ ਬਹੁਤ, ਗਰਮੀ ਬਹੁਤ ਜ਼ਿਆਦਾ ਹੈ ਜੀ।
ਬਿਲਕੁਲ ਰੁੱਖ ਨਹੀਂ ਹੈਗੀ, ਸਾਨੂੰ ਵੱਡੀ ਕਮੀ ਆ, ਰੁੱਖ ਨਹੀਂ ਹੈਗੀ ਅਤੇ ਏਸੀਆਂ ਦੀ ਜੋ ਤਾਦਾਦ ਆ ਲਗਾਤਾਰ ਵੱਧਦੀ ਜਾ ਰਹੀ ਆ, ਜਿਸ ਨੂੰ ਲੈ ਕੇ ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਜੋ ਟੈਂਪਰੇਚਰ ਆ, ਟੈਂਪਰੇਚਰ ਲਗਾਤਾਰ ਵੱਧਦਾ ਜਾ ਰਿਹਾ। ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ 46 ਜੋ ਸੰਗਰੂਰ ਦਾ ਟੈਂਪਰੇਚਰ ਆ। ਕੀ ਨਾਮ ਹੈ ਵੀਰੇ?
ਰੁਪਿੰਦਰ ਸਿੰਘ ਹੈ ਜੀ।
ਰੁਪਿੰਦਰ, ਗਰਮੀ ਤੋਂ ਬਚਣ ਦੇ ਲਈ ਲੱਗਦਾ ਰੁਮਾਲ ਬੰਨੀ ਹੋਈ ਸੀ ਤੇ ਹੁਣ ਪਾਣੀ ਪੀਤਾ।
ਬਹੁਤ ਗਰਮੀ ਬਿਲਕੁਲ ਜੀ।
ਗਰਮੀ ਬਹੁਤ ਜ਼ਿਆਦਾ ਹੈ ਜੀ, ਅਤੇ ਕੁਛ ਆਪਣੇ ਜਿਹੜੇ ਨੇ ਦਰਖਤ ਕੱਟੇ ਜਾ ਰਹੇ ਨੇ ਜੀ ਹੈ ਨਾ ਬਹੁਤ ਸਾਰੇ, ਉਹਦੇ ਕਾਰਨ ਵੀ ਇਹ ਤਾਪਮਾਨ ਜਿਹੜਾ ਵਧਿਆ। ਬਾਕੀ ਏਸੀ ਕਾਫੀ ਹੋ ਚੁੱਕੇ ਨੇ ਨਾ Punjab ਦੇ ਵਿੱਚ, ਉਹਨਾਂ ਨਾਲ ਵੀ ਗਰਮੀ ਬਹੁਤ ਜ਼ਿਆਦਾ ਆ। ਅਤੇ ਇਹਦੇ ਲਈ ਸਾਨੂੰ ਹੁਣ ਰੁਮਾਲਾਂ ਵੀ ਸਾਰਾ ਕੁਝ ਲੈਣਾ ਪੈਂਦਾ ਨਾ। ਅਤੇ ਇਹ ਬਸ ਇਹੀ ਚੀਜ਼ ਆ ਵੀ ਇਹ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਆਪਾਂ ਨੂੰ, ਅਤੇ ਜਾ ਕੇ ਆਪਣਾ ਵਾਤਾਵਰਨ ਜਿਹੜਾ ਸਹੀ ਹੋ ਚੁੱਕੇ। ਠੀਕ ਹੈ।
ਕਰਕੇ ਤੁਸੀਂ ਨੌਜਵਾਨ ਹੋ, ਜਿੱਥੇ ਤੁਸੀਂ ਰੁੱਖਾਂ ਦੀ ਗੱਲ ਕਰਦੇ ਹੋ, ਲੱਗਦਾ ਨਹੀਂ ਕਿ ਤੁਹਾਡੇ ਵਰਗੇ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ? ਕਹਿੰਦੇ ਨੇ ਕਿ ਸ਼ੁਰੂਆਤ ਹੋ ਜੇ ਤਾਂ ਕਾਫਲਾ ਤਾਂ ਪਿੱਛੇ ਪਿੱਛੇ ਬਣਦਾ ਤੁਰਿਆ ਜਾਂਦਾ।
ਬਿਲਕੁਲ ਜੀ, ਜੇ ਨੌਜਵਾਨ ਅੱਗੇ ਆਉਣਗੇ ਤਾਂ ਹੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜੀ ਆਪਣੇ, ਉਹ ਜਿਹੜੀਆਂ ਸੁੱਖ ਦਾ ਸਾਹ ਲੈ ਪਾਉਣਗੀਆਂ ਜੀ, ਹੈ ਨਾ ਜੀ। ਜੇ ਆਪਾਂ ਹੀ ਨਾ ਅੱਗੇ ਆਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਬਹੁਤ ਨੁਕਸਾਨ ਹੋਊ ਜੀ ਇਹ ਚੀਜ਼ ਦੇ ਵਿੱਚ। ਤਾਪਮਾਨ ਇੱਦੂ ਜੀ ਜ਼ਿਆਦਾ ਹੋਊਗਾ, 50 ਡਿਗਰੀ ਤੱਕ ਜਾ ਚੁੱਕਿਆ ਤਾਪਮਾਨ ਆਪਣਾ।
ਜੀ ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਆਓ ਤੇ ਆਹ ਕਰੀਏ ਕਿ ਰੁੱਖ ਲਗਾਈਏ, ਕਿਉਂਕਿ ਲਗਾਤਾਰ ਰੁੱਖਾਂ ਦੀ ਜੋ ਕਟਾਈ ਆ ਉਸ ਦੀ ਰਫ਼ਤਾਰ ਵੱਧਦੀ ਜਾਂਦੀ ਆ ਤੇ ਲਾਉਣ ਦੀ ਜੋ ਰਫ਼ਤਾਰ ਆ ਘਟਦੀ ਜਾਂਦੀ ਆ, ਜਿਸ ਕਾਰਨ Punjab ਦੇ ਵਿੱਚ ਵੀ ਗਰਮੀ ਆਪਣਾ ਕਹਿਰ ਢਾਉਂਦੀ ਹੋਈ ਨਜ਼ਰ ਆਉਂਦੀ ਆ। ਉੱਥੇ ਹੀ ਜਿੱਥੇ ਰੁੱਖ ਕੱਟੇ ਜਾ ਰਹੇ ਨੇ ਤਾਂ ਏਸੀਆਂ ਦੀ ਜੋ ਤਾਦਾਦ ਆ ਲਗਾਤਾਰ ਵੱਧਦੀ ਜਾ ਰਹੀ ਆ। ਤੁਸੀਂ ਵੇਖ ਵੀ ਸਕਦੇ ਹੋ, ਵੀਰ ਨੇ ਗਰਮੀ ਤੋਂ ਬਚਣ ਦੇ ਲਈ ਜੋ ਕੱਪੜਾ ਬੰਨਿਆ ਹੋਇਆ ਚਿਹਰੇ ਦੇ ਉੱਤੇ। ਗੱਲ ਵੀ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਕੁਲਵੀਰ ਸਿੰਘ।
ਕੁਲਵੀਰ, ਗਰਮੀ ਤੋਂ ਬਚਣ ਦੇ ਲਈ ਉਪਰਾਲਾ ਕੀਤਾ ਗਿਆ, ਕੀ ਲੱਗਦਾ, ਕਿਉਂਕਿ ਲਗਾਤਾਰ ਗਰਮੀ ਵੱਧਦੀ ਜਾ ਰਹੀ ਆ, ਕੀ ਉਪਰਾਲੇ ਕਰਨੇ ਚਾਹੀਦੇ ਨੇ?
ਇੱਕ ਤਾਂ ਜੀ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਆਪਾਂ ਨੂੰ। ਬੂਟੇ ਬਹੁਤ ਘੱਟ ਨੇ ਜੀ ਦਰਖਤ, ਤਾਂ ਕਰਕੇ ਗਰਮੀ ਵਧੀ ਜਾਂਦੀ ਆ। ਆਪਾਂ ਲਾਉਣੇ ਤਾਂ ਕੀ ਨੇ, ਮਚਾਈ ਜਾਂਦੇ ਆ, ਸਾਂਭਦੇ ਨਹੀਂ ਹੈਗੇ, ਸੰਭਾਲ ਨਹੀਂ ਕਰਦੇ ਬੂਟਿਆਂ ਦੀ, ਹਨਾ ਜੀ। ਬਾਕੀ ਪੁੰਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ।
ਕੀ ਨਾਮ ਵੀਰੇ?
ਗਗਨ।
ਵੀਰੇ, ਵੀਰ ਕਹਿੰਦਾ ਕਿ ਰੁੱਖ ਲਗਾਉਣੇ ਚਾਹੀਦੇ ਨੇ, ਕੱਟਣ ਦੀ ਰਫ਼ਤਾਰ ਵੱਧਦੀ ਜਾਂਦੀ ਹੈ, ਲਗਾਉਣ ਦੀ ਘਟਦੀ ਜਾਂਦੀ ਹੈ, ਜਿਸ ਕਾਰਨ ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ।
ਹਾਂ ਵੀਰੇ, ਸਹੀ ਗੱਲ ਆ, ਦਰਖਤ ਕਿੰਨੇ ਕੱਟੇ ਜਾਂਦੇ ਨੇ। ਹੁਣ ਆਪਾਂ ਅੱਗ ਲਾਉਣੇ ਆ ਜਿਵੇਂ ਖੇਤ, ਚੱਲ ਅਸੀਂ ਵੀ ਜੱਟ ਆ, ਪਰ ਮਾੜਾ ਮੋਟਾ ਜੇ ਆਪਾਂ ਲਵੇ ਮਾੜਾ ਜਿਹਾ ਵਾਹ ਦੀਏ, ਲਵੇ ਦਰਖਤ ਨੂੰ ਤਾਂ ਨਾ ਮਚਾਓ। ਲਵੇ ਹੁਣ ਦਰਖਤ ਖੜੇ ਨੇ, ਉਹਨਾਂ ਨੂੰ ਐਂ ਮਚਾਈ ਜਾਂਦੇ ਨੇ, ਉਹ ਗੱਲ ਬਹੁਤ ਗਲਤ ਆ ਬਈ। ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ, ਫੇਰ ਜਾ ਕੇ ਆਪਣੇ ਏਸੀ ਵਧੀ ਜਾਂਦੇ ਨੇ, ਹੁਣ ਦਰਖਤ ਘੱਟ ਰਹੇ ਨੇ, ਗਰਮੀ ਦਾ ਕਾਰਨ ਇਹੀ ਆ।
ਤੁਸੀਂ ਨੌਜਵਾਨ ਹੋ, ਤੁਸੀਂ ਤੇ ਉਪਰਾਲਾ ਕਰੋਗੇ, ਦਰਖਤ ਲਾਉਣ ਦੇ ਵਿੱਚ ਪਹਿਲ ਕਰੋਗੇ?
ਹਾਂ ਵੀਰੇ, ਲਾਉਣੇ ਅਸੀਂ, ਜਿੰਨਾ ਸਾਤੋਂ ਹੁੰਦਾ ਅਸੀਂ ਆਪਦਾ ਲਾਉਣੇ ਆ, ਪਾਣੀ ਪਾਉਣੇ ਆਪਦੇ ਜਿਹੜੇ ਲਾਏ ਹੋਏ ਨੇ ਦਰਖਤ, ਆਪਦਾ ਜਿੰਨਾ ਕਰਦੇ ਆ ਵੀ ਕਰ ਰਹੇ ਆ ਵੀਰੇ।
ਜੀ ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਦਰਖਤ ਲਾਉਣੇ ਚਾਹੀਦੇ ਨੇ। ਉੱਥੇ ਹੀ ਰਿਕਸ਼ਾ ਚਾਲਕ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਸੈਬੀ।
ਜੇਕਰ ਗੱਲ ਕੀਤੀ ਜਾਵੇ ਗਰਮੀ ਦੇ ਕਾਰਨ ਸਵਾਰੀ ਤੇ ਕੋਈ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਪੈ ਰਿਹਾ ਜੀ। ਸਵਾਰੀ ਹੌਲੀ ਹੌਲੀ ਘਟਦੀ ਜਾਂਦੀ ਹੈਗੀ, ਦੁਪਹਿਰ ਤੋਂ ਬਾਅਦ ਤਾਂ ਜਮੀ ਖਤਮ ਹੋ ਜਾਂਦੀ ਹੈਗੀ। ਇਹਦੇ ਕਰਕੇ ਪਾਣੀ ਦਾ ਲਾਇਆ ਹੋਇਆ ਵਧੀਆ ਗਾ, ਇਹਦੇ ਕਰਕੇ ਸਵਾਰੀਆਂ ਵੱਧ ਚੱਲ ਰਹੀਆਂ ਨੇ।
ਤੁਸੀਂ ਕਿਸ ਤਰ੍ਹਾਂ ਬਚ ਰਹੇ ਹੋ ਗਰਮੀ ਤੋਂ?
ਬਰਫ਼ ਨਾਲ, ਬਰਫ਼ ਸਪਲਾਈ।
ਇੱਥੇ ਸੇਵਾ ਲਾਈ ਹੋਈ ਆ ਆਪਾਂ ਨੇ ਜੀ। ਤੇ ਬਾਕੀ ਹੁਣ ਦੇਖਦੇ ਹਾਂ ਕਿ ਕੀ ਬਣਦਾ ਅੱਗੇ। ਗਰਮੀ ਹੌਲੀ ਹੌਲੀ ਵੱਧਦੀ ਜਾ ਰਹੀ ਹੈ, ਸਵਾਰੀਆਂ ਘਟਦੀਆਂ ਜਾ ਰਹੀਆਂ ਨੇ, ਆਵਾਜਾਈ ਘਟਦੀ ਜਾ ਰਹੀ ਹੈਗੀ।
ਤੁਹਾਨੂੰ ਨਹੀਂ ਲੱਗਦਾ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਰੁੱਖ ਲਗਾਉਣੇ ਚਾਹੀਦੇ ਨੇ?
ਆਉਣਾ ਚਾਹੀਦਾ ਜੀ, ਪਰ ਆਹ ਜਿਹੜੇ ਆ ਸਰਕਾਰਾਂ ਆਪਣੇ ਸੜਕਾਂ ਬਣਾ ਰਹੀਆਂ ਨੇ, ਰੋਡ ਬਣਾ ਰਹੀਆਂ ਨੇ, ਇਹਨਾਂ ਵਿੱਚ ਕੁਝ ਤਬਦੀਲੀਆਂ ਹੋਣੀਆਂ ਚਾਹੀਦੀਆਂ। ਸੜਕਾਂ ਦੇ ਕਿਨਾਰਿਆਂ 'ਤੇ ਦਰਖਤ ਲਾਉਣੇ ਚਾਹੀਦੇ ਨੇ ਇਹਨਾਂ ਨੂੰ। ਦਰਖਤ ਬਹੁਤ ਜ਼ਿਆਦਾ ਕੱਟੇ ਗਏ ਨੇ। ਆਹ ਜਿਹੜੀ ਰੋਡ ਬਣੀ ਹੈਗੀ, ਇਹਦੇ ਕਰਕੇ ਆਪਾਂ ਨੂੰ ਚਾਹੀਦਾ ਵੀ ਹੋਰ ਜ਼ਿਆਦਾ ਦਰਖਤ ਲਾਈਏ।
ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਹੋਰ ਜ਼ਿਆਦਾ ਦਰਖਤ ਲਗਾਈਏ। ਕੀ ਨਾਮ ਵੀਰੇ?
ਮਨੋਜ ਕੁਮਾਰ ਜੀ।
ਮਨੋਜ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਟੈਂਪਰੇਚਰ 46 ਤੋਂ ਪਾਰ ਹੁੰਦਾ ਜਾ ਰਿਹਾ ਸੰਗਰੂਰ ਦਾ ਤੇ ਗਰਮੀ ਆਪਣਾ ਪ੍ਰਕੋਪ ਦਿਖਾ ਰਹੀ ਆ। ਠੰਡੇ ਪਾਣੀ ਦੇ ਨਾਲ ਕਿਤੇ ਨਾ ਕਿਤੇ ਗਰਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਲੱਗਦਾ ਕਮੀ ਕਿੱਥੇ ਰਹਿ ਰਹੀ ਆ?
ਆਪਣੇ ਦਰਖਤ ਲਗਾਉਣੇ ਚਾਹੀਦੇ ਨੇ ਜੀ, ਦਰਖਤ ਨਹੀਂ ਲੱਗ ਰਹੇ, ਇਸ ਕਰਕੇ ਉੱਥੇ ਕਮੀ ਹੈ। ਅਤੇ ਆਪਣਾ ਜਾਂ ਘਰ ਘਰ ਏਸੀ ਹੋ ਗਏ, ਏਸੀ ਦਾ ਵੀ ਟੈਂਪਰੇਚਰ ਬਾਹਰ ਹੁੰਦਾ ਗਾ, ਇਸ ਕਰਕੇ ਏਸੀ ਦੇ ਟੈਂਪਰੇਚਰ ਨੂੰ ਰੋਕਣ ਕਰਕੇ ਆਕਸੀਜਨ ਲਈ ਦਰਖਤ ਹੋਣੇ ਜ਼ਰੂਰੀ ਨੇ।
ਬਿਲਕੁਲ, ਆਕਸੀਜਨ ਦੇ ਲਈ ਦਰਖਤ। ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ ਜੋ ਗਰਮੀ ਦੇ ਨਾਲ ਆਪਣੀ ਮੰਮਾ ਦੇ ਨਾਲ ਬਾਜ਼ਾਰ ਦੇ ਵਿੱਚ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਗਰਮੀ ਬੜੀ ਪੈ ਰਹੀ ਆ ਤੇ ਬੱਚਿਆਂ ਨੂੰ ਲੈ ਕੇ ਘੁੰਮ ਰਹੇ ਹੋ। ਡਾਕਟਰ ਕਹਿੰਦੇ ਨੇ ਕਿ ਬਾਹਰ ਨਾ ਨਿਕਲੋ ਬੱਚਿਆਂ ਨੂੰ ਲੈ ਕੇ। ਕੀ ਲੱਗਦਾ ਕਮੀ ਕਿੱਥੇ ਹੋ ਰਹੀ ਹੈ ਇਨਸਾਨ ਤੋਂ?
ਕਮੀ ਦੇਖੋ, ਸਭ ਤੋਂ ਪਹਿਲੀ ਗੱਲ ਹੈ ਜੋ ਅਜੇ ਟਰੀ ਕੱਟੇ ਜਾ ਰਹੇ ਨੇ। ਹੁਣ ਆਪਾਂ ਨੇ ਆਪਣੀ ਗਲਤੀ ਦੇ ਨਾਲ ਹੀ ਦੇਖ ਦਰਖਤ ਕੱਟ ਰਹੇ ਹਾਂ। ਹਲੇ ਵੀ ਟਾਈਮ ਹੈ, ਸੰਭਲ ਜੀਏ। ਹਲੇ ਵੀ ਟਾਈਮ ਹੈ ਵੀ ਆਪਾਂ ਦਰਖਤ ਲਗਾ ਲਈਏ ਵੱਧ ਤੋਂ ਵੱਧ। ਅਸੀਂ ਬੱਚਿਆਂ ਨੂੰ ਰੋਜ਼ ਮੋਟੀਵੇਟ ਕਰਦੇ ਹਾਂ। I am a teacher, every ਅਸੀਂ ਮੋਟੀਵੇਟ ਕਰਦੇ ਵੀ ਵੱਧ ਤੋਂ ਟਰੀ ਲਗਾਓ। ਇਹੀ ਆਪਣੇ ਕੋਲ ਹੈ ਸੋਲੂਸ਼ਨ, ਹੋਰ ਕੋਈ ਨਹੀਂ।
ਲੱਗਦਾ ਕਿ ਜੇਕਰ ਅਜਿਹਾ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ 50 ਤੋਂ ਪਾਰ ਹੋ ਜਾਊਗਾ?
ਡੈਫੀਨੇਟਲੀ, ਬਿਲਕੁਲ। ਹਾਲੇ ਵੀ ਸੰਭਲ ਜੀਏ ਤਾਂ ਇਸ ਲਈ ਸਭ ਤੋਂ ਪਹਿਲੀ ਗੱਲ ਟਰੀ ਲਗਾਓ, ਪਾਣੀ ਬਚਾਓ। ਇਹ ਆਪਣੇ ਕੋਲ ਇਹੀ ਆਪਣਾ ਸੋਲੂਸ਼ਨ ਹੈ ਬਸ।
ਬਿਲਕੁਲ, ਇਹਨਾਂ ਮੈਡਮ ਦਾ ਕਹਿਣਾ ਕਿ Punjab ਦੇ ਵਿੱਚ ਦੋ ਉਪਰਾਲੇ ਕੀਤੇ ਜਾਣ, ਪਾਣੀ ਬਚਾਇਆ ਜਾਵੇ ਅਤੇ ਦਰਖਤ ਵੱਧ ਤੋਂ ਵੱਧ ਲਗਾਏ ਜਾਣ, ਕਿਉਂਕਿ ਲੋਕ ਏਸੀਆਂ ਦੇ ਪਿੱਛੇ ਪੈ ਗਏ ਆ। ਹਰ ਗੱਡੀ, ਹਰ ਘਰ, ਹਰ ਦੁਕਾਨ ਦੇ ਵਿੱਚ ਏਸੀ ਲੱਗਿਆ ਹੋਇਆ, ਜਿਸ ਕਾਰਨ ਲਗਾਤਾਰ ਗਰਮੀ ਦੇ ਵਧਣ ਦਾ ਇਹ ਵੀ ਕਾਰਨ ਹੋ ਸਕਦਾ। ਪਰ ਉੱਥੇ ਹੀ ਜੋ ਕੰਮਕਾਰ ਵਾਲੇ ਵਿਅਕਤੀ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਕੀ ਨਾਮ ਵੀਰੇ?
ਬਲਵਿੰਦਰ ਸਿੰਘ ਜੀ।
ਬਲਵਿੰਦਰ, ਗਰਮੀ ਵੱਧਦੀ ਜਾ ਰਹੀ ਆ, ਕਿੰਨਾ ਕੁ ਅਸਰ ਪੈ ਰਿਹਾ ਕੰਮਕਾਜ?
ਬਹੁਤ ਜ਼ਿਆਦਾ ਜ਼ਿਆਦਾ, ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ ਕੰਮ ਕਾਰ 'ਤੇ, ਬਹੁਤ ਜ਼ਿਆਦਾ। ਮੈਂ ਤਾਂ ਕਹਿੰਦਾ ਦਰਖਤ ਲਾਉਣੇ ਚਾਹੀਦੇ ਜੀ, ਬਹੁਤ ਵਧੀਆ ਗੱਲ ਹੈ ਜੀ ਦਰਖਤ ਲੱਗਣ ਤਾਂ ਸਾਡੇ ਬਾਰਿਸ਼ ਬੁਰਸ਼ ਦਾ ਕੋਈ ਹੋਵੇ ਸਾਧਨ। ਬਹੁਤ ਜ਼ਿਆਦਾ ਗਰਮੀ ਹੈ ਜੀ, ਬਹੁਤ ਜ਼ਿਆਦਾ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ।
ਕੀ ਤੂੰ ਤੁਹਾਡਾ ਵੀ ਜੋ ਫਿਰਦੇ ਹੋ, ਬੜੀ ਮੁਸ਼ਕਲ ਹੋ ਰਹੀ ਹੋਊਗੀ ਫਿਰਨ ਦੀ?
ਮੁਸ਼ਕਿਲ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ ਜੀ, ਕਿਉਂਕਿ ਗਰਮੀ ਦੇ ਵਿੱਚ ਨਾ ਤਾਂ ਸਵਾਰੀ ਆਈ, ਕੰਮ ਕਾਰ ਹੈ ਨਹੀਂ ਗਾ ਜੀ, ਕੰਮ ਕਾਰ ਜਮਾਂ ਹੀ ਖਤਮ ਹੋਇਆ ਪਿਆ ਗਰਮੀ ਦੇ ਸਿਰ ਤੇ। ਦਰਖਤ ਕਾਰਨ ਬਸ ਗਰਮੀ ਦੀ ਕਾਰਨ ਮੰਨਦੇ ਜੀ, ਹੋਰ ਤਾਂ ਕੋਈ ਕਾਰਨ ਨਹੀਂ।
ਕਾਰਨ ਕੀ ਮੰਨਦੇ ਹੋ? ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਦਰਖਤ ਲਾਉਣੇ ਚਾਹੀਦੇ ਨੇ?
ਬਿਲਕੁਲ ਲਾਉਣਾ ਚਾਹੀਦਾ ਜੀ ਦਰਖਤ ਤਾਂ ਸਾਰੇ ਵੱਢੀ ਜਾਂਦੇ ਨੇ ਜੀ, Punjab 'ਚ ਤਾਂ ਸਾਰਾ ਦਰਖਤ ਹੀ ਖਤਮ ਕਰਤੇ ਜੀ। ਹੁਣ ਪਿੰਡਾਂ ਦੇ ਵਿੱਚ ਆ ਦੇਖੋ ਮਾੜੇ ਮੋਟਾ ਦਰਖਤ ਲੱਗਾ ਹੋਇਆ, ਉੱਥੇ ਕਿਤੇ ਮਾੜਾ ਮੋਟਾ ਖੜ੍ਹਨ ਨੂੰ ਬੈਠਣ ਨੂੰ ਜਗ੍ਹਾ ਹੈਗੀ ਆ। ਦਰਖਤ ਤਾਂ ਇਹਨਾਂ ਨੇ ਖਤਮ ਹੀ ਕਰਤੇ, ਸ਼ਹਿਰਦਾਰੀ ਦੇ ਵਿੱਚ ਤਾਂ ਕੋਈ ਦਰਖਤ ਹੀ ਨਹੀਂ ਸਰ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ Punjab ਦੇ ਵਿੱਚ ਲਗਾਤਾਰ ਜੋ ਦਰਖਤ ਨੇ ਉਹ ਖਤਮ ਹੁੰਦੇ ਜਾ ਰਹੇ ਨੇ, ਜਿਸ ਦੇ ਕਾਰਨ ਆਮ ਲੋਕ ਪਰੇਸ਼ਾਨ ਹੋ ਰਹੇ ਨੇ ਅਤੇ ਜੋ ਕੰਮਕਾਰ ਵਾਲੇ ਲੋਕ ਨੇ ਉਹਨਾਂ ਦਾ ਵੀ ਕਹਿਣਾ ਕਿ ਬਹੁਤ ਜ਼ਿਆਦਾ ਗਰਮੀ ਪੈਣ ਦੇ ਕਾਰਨ ਇਹਨਾਂ ਦੇ ਰਿਕਸ਼ਿਆਂ ਦੇ ਵਿੱਚ ਸਵਾਰੀ ਨਹੀਂ ਬੈਠ ਰਹੀ ਅਤੇ ਲੋਕਾਂ ਨੂੰ ਜੋ ਖਾਣ ਦੇ ਲਾਲੇ ਪਏ ਹੋਏ ਨੇ। ਅਤੇ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਵੀ ਜੋ ਟੈਂਪਰੇਚਰ ਆ, ਤਾਪਮਾਨ ਆ, 46 ਡਿਗਰੀ ਤੋਂ ਪਾਰ ਦਿਖਾਈ ਦੇ ਰਿਹਾ। ਜੋ ਗਰਮੀ ਆ ਲਗਾਤਾਰ ਆਪਣਾ ਕਹਿਰ ਬਰਪਾ ਰਹੀ ਆ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।